ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਇੰਟੈਲੀਜੈਂਸ bureau I B, Ministry of Home Affairs M H A ਵੱਲੋਂ A C I O grade second ਅਤੇ ਐਗਜ਼ੀਕਿਊਟਿਵ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਟੋਟਲ ਸੈਂਤੀ ਸੌ ਸਤਾਰਾਂ ਪੋਸਟਾਂ ਨੇ ਜੀ। Notification ਜਾਰੀ ਕੀਤਾ ਗਿਆ ਹੈ। Online ਫਾਰਮ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਅਪਲਾਈ ਹੋਣੇ ਫਾਰਮ ਸ਼ੁਰੂ ਹੋ ਚੁੱਕੇ ਨੇ। ਕੌਣ ਕੌਣ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦਾ, ਉਮਰ ਦੀ ਹੱਦ ਕੀ ਰਹੂਗੀ, ਐਪਲੀਕੇਸ਼ਨ ਫੀਸ ਕਿੰਨੀ ਆ ਤੇ ਸਿਲੈਕਸ਼ਨ ਪ੍ਰੋਸੈਸ ਕੀ ਰਹੂਗਾ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਅੱਗੇ ਦੇਵਾਂਗੇ। ਦੋਸਤੋ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ Notification ਔਨ ਕਰ ਲੈਣਾ, ਤਾਂ ਕਿ ਜਦ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਉਸ ਦਾ Notification ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇੰਪੋਰਟੈਂਟ ਡੇਟਸ ਦੀ। ਉੱਨੀ ਸੱਤ ਦੋ ਹਜ਼ਾਰ ਪੱਚੀ ਨੂੰ ਇਹ Notification ਜਿਹੜਾ ਜਾਰੀ ਹੋਇਆ ਸੀ ਤੇ ਉੱਨੀ ਸੱਤ ਦੋ ਹਜ਼ਾਰ ਪੱਚੀ ਨੂੰ ਇਹ ਪੋਸਟਾਂ ਭਰਨੀਆਂ ਸ਼ੁਰੂ ਹੋ ਚੁੱਕੀਆਂ ਨੇ। ਲਾਸਟ ਡੇਟ ਇਹਨਾਂ ਪੋਸਟਾਂ ਨੂੰ ਭਰਨ ਦੀ ਆਖਰੀ ਮਿਤੀ ਦਸ ਅੱਠ ਦੋ ਹਜ਼ਾਰ ਪੱਚੀ ਹੈ ਜੀ। ਫੀਸ ਭਰਨ ਦੀ ਆਖਰੀ ਮਿਤੀ, Online ਫੀਸ ਪੇ ਕਰਨ ਦੀ ਆਖਰੀ ਮਿਤੀ ਉਸ ਤੋਂ ਦੋ ਦਿਨ ਬਾਅਦ ਬਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਆ। ਅੱਗੇ ਐਪਲੀਕੇਸ਼ਨ ਫੀਸ ਦੀ ਗੱਲ ਕਰਦੇ ਹਾਂ ਤਾਂ ਜਨਰਲ, O B C ਤੇ ਇਕਨੋਮਿਕਲੀ ਵੀਕ ਸੈਕਸ਼ਨ ਵਾਸਤੇ ਛੇ ਸੌ ਪੰਜਾਹ ਰੁਪਏ ਫੀਸ ਰੱਖੀ ਹੋਈ ਹੈ। S C, S T, all female ਨੇ, ਉਹਨਾਂ ਵਾਸਤੇ ਪੰਜ ਸੌ ਪੰਜਾਹ ਰੁਪਏ ਫੀਸ ਹੈ ਜੀ। ਪੇਮੈਂਟ ਦਾ ਮੋਡ Online ਹੋਏਗਾ, ਤੁਸੀਂ net banking, debit card, credit card ਦੇ ਥਰੂ ਪੇਮੈਂਟ Online ਕਰ ਸਕਦੇ ਹੋ। ਏਜ ਲਿਮਟ ਦੇ ਵਿੱਚ ਦਸ ਅੱਠ ਦੋ ਹਜ਼ਾਰ ਪੱਚੀ ਤੱਕ ਜਿਹੜੀ ਉਮਰ ਆ ਉਹ ਅਠਾਰਾਂ ਤੋਂ ਸਤਾਈ ਸਾਲ ਹੋਣੀ ਚਾਹੀਦੀ ਆ ਜਨਰਲ ਅਦਰ ਕੈਟਾਗਰੀ ਵਾਸਤੇ। ਉਸ ਤੋਂ ਬਾਅਦ ਉਮਰ ਦੀ ਛੋਟ ਆ ਜਿਹੜੀ ਉਹ ਐਸਸੀ ਕੈਟਾਗਰੀ ਨੂੰ ਪੰਜ ਸਾਲ ਦੀ ਹੁੰਦੀ ਆ, ਜਿਵੇਂ ਅਠਾਰਾਂ ਤੋਂ ਬੱਤੀ ਸਾਲ ਹੋ ਗਈ, ਤੇ O B C category ਨੂੰ ਤਿੰਨ ਸਾਲ ਦੀ ਛੋਟ ਹੁੰਦੀ ਆ, ਜਿਵੇਂ ਅਠਾਰਾਂ ਤੋਂ ਤੀਹ ਸਾਲ ਹੋ ਗਈ। ਤੇ ਬਾਕੀ ਜਾਣਕਾਰੀ ਹੈ ਜਿਹੜੀ ਤੁਸੀਂ ਇਹਨਾਂ ਦੇ ਅਫੀਸ਼ੀਅਲ Notification ਤੇ ਜਾ ਕੇ ਪ੍ਰਾਪਤ ਕਰ ਸਕਦੇ ਹੋ। ਅੱਗੇ ਪੋਸਟ ਡਿਟੇਲ ਦੀ ਗੱਲ ਕਰੀਏ ਤਾਂ Assistant Central Intelligence Officer A C I O grade second ਦੀਆਂ ਪੋਸਟਾਂ ਨੇ ਤੇ ਐਗਜ਼ੀਕਿਊਟਿਵ ਦੀਆਂ ਪੋਸਟਾਂ ਨੇ ਜੀ। ਟੋਟਲ ਸੈਂਤੀ ਸੌ ਸਤਾਰਾਂ ਪੋਸਟਾਂ ਨੇ। ਕੁਆਲੀਫਿਕੇਸ਼ਨ ਦੇ ਵਿੱਚ graduation degree in any stream, ਕਿਸੇ ਵੀ ਸਟਰੀਮ ਦੇ ਵਿੱਚ ਜਿਹੜੀ ਕਿ ਗ੍ਰੈਜੂਏਸ਼ਨ ਪਾਸ ਹੋਣੀ ਚਾਹੀਦੀ ਇਹਨਾਂ ਪੋਸਟਾਂ ਨੂੰ ਭਰਨ ਦੇ ਲਈ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਟਾਇਰ ਵਨ ਰਿਟਨ ਐਗਜ਼ਾਮ ਹੋਏਗਾ ਜੀ, ਟਾਇਰ ਸੈਕੰਡ ਰਿਟਨ ਟੈਸਟ ਹੋਏਗਾ, ਉਸ ਤੋਂ ਬਾਅਦ ਇੰਟਰਵਿਊ ਹੋਏਗੀ, ਫਿਰ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ ਤੇ ਅੱਗੇ ਮੈਡੀਕਲ ਐਗਜ਼ਾਮ ਹੋਏਗਾ ਜੀ। ਤਾਂ ਦੋਸਤੋ, ਤੁਸੀਂ ਜਿਹੜਾ ਕਿ ਲਾਸਟ ਡੇਟ ਹੈ ਜਿਹੜੀ ਦਸ ਅੱਠ ਦੋ ਹਜ਼ਾਰ ਪੱਚੀ ਤੱਕ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਗ੍ਰੈਜੂਏਸ਼ਨ ਪਾਸ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ ਜੀ। ਸੋ ਦੋਸਤੋ, ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.